ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਮੁੱਦਾ ਤਕਰੀਬਨ ਗੰਭੀਰ ਬਣਦਾ ਜਾ ਰਿਹਾ ਹੈ। ਇਹ ਮੁੱਦਾ ਤੁਹਾਨੂੰ ਤਕਰੀਬਨ ਸਾਰਿਆਂ ਨੂੰ ਪਤਾ ਲੱਗ ਹੀ ਚੁੱਕਿਆ ਹੋਵੇਗਾ। ਹਰਮੰਦਰ ਸਾਹਿਬ, ਅੰਮ੍ਰਿਤਸਰ ਸਾਹਿਬ ਅੱਜ ਫਿਰ ਤੋਂ 7ਵੀਂ ਵਾਰ ਹਰਮੰਦਰ ਸਾਹਿਬ ਨੂੰ ਉਡਾਉਣ ਦੀ ਮੇਲ ਆਉਂਦੀ ਹੈ, ਧਮਕੀ ਦੁਬਾਰਾ ਫਿਰ ਆਉਂਦੀ ਆ। ਕੱਲ 5 ਵਾਰ ਤੱਕ ਆ ਚੁੱਕੀ ਸੀ, 6ਵੀਂ ਵਾਰ ਸਵੇਰੇ ਆਈ, ਅੱਜ ਫਿਰ 7ਵੀਂ ਵਾਰ ਹਰਮੰਦਰ ਸਾਹਿਬ ਨੂੰ ਉਡਾਉਣ ਦੀ ਧਮਕੀ। ਔਰ ਹੋਰ ਵੀ ਗੱਲ ਸੁਣੋ, ਦੋ ਜਾਣੇ ਫੜੇ ਜਾ ਚੁੱਕੇ ਨੇ। ਪੁਲਿਸ ਨੇ ਦੋ ਜਾਣੇ ਫੜ ਲਏ ਨੇ, ਪਰ ਉਹ ਅਜੇ ਤੱਕ ਜਨਤਕ ਨਹੀਂ ਕੀਤੇ ਵੀ ਕਿਹੜੇ ਕਿਹੜੇ ਫੜੇ ਨੇ। ਦੋ ਬੰਦੇ ਫੜੇ ਜਾਣ ਦੇ ਬਾਵਜੂਦ ਵੀ ਅੱਜ ਹੁਣ ਫੇਰ ਥੋੜੀ ਦੇਰ ਪਹਿਲਾਂ ਹਰਮੰਦਰ ਸਾਹਿਬ ਫੇਰ ਅੰਮ੍ਰਿਤਸਰ ਸਾਹਿਬ ਦੀ ਮੇਲ ਤੇ ਈਮੇਲ ਆਉਂਦੀ ਆ। ਹੈਰਾਨ ਆ, ਜੇ ਉਹ ਬੰਦੇ ਫੜੇ ਗਏ ਨੇ ਤਾਂ ਉਹਨਾਂ ਦੇ ਨਾਲ ਹੋਰ ਵੀ ਇਹਦਾ ਮਤਲਬ ਕੋਈ ਸਾਥੀ ਨੇ, ਕੋਈ ਵੱਡੀ ਗੈਂਗ ਹੈ ਇਹਨਾਂ ਦੇ ਮਗਰ, ਕਿਸੇ ਵੱਡੀ ਗੈਂਗ ਦਾ ਹੱਥ ਹੈ। ਉਹ ਕੌਣ ਲੋਕ ਨੇ ਜਿਹੜੇ ਇਹ ਬਾਰ-ਬਾਰ ਇਦਾਂ ਦੇ ਕੰਮ ਕਰ ਰਹੇ ਨੇ? ਸੋਚਣ ਸਮਝਣ ਵਾਲੀ ਗੱਲ ਹੈ। ਹੁਣ ਪਤਾ ਨਹੀਂ ਕਾਰਨ ਕੀ ਨੇ ਕੀ ਨਾ, ਇਹ ਰੱਬ ਜਾਣਦਾ ਹੈ। ਤੇ ਮੈਂ ਨਾਲ ਤੁਹਾਨੂੰ ਬੇਨਤੀ ਕਰਦਾ ਵੀ ਮੇਰਾ ਵੀਰ ਜੇ ਕੋਈ ਡਿਬੇਟ ਕਰਨੀ ਚਾਹੁੰਦਾ ਹੈ ਤਾਂ ਤੁਸੀਂ ਰਿਕੁਐਸਟ ਭੇਜੋ, ਆਪਾਂ ਐਡ ਗੈਸਟ ਤੇ ਤੁਹਾਨੂੰ ਬਰਾਬਰ ਬਿਠਾ ਕੇ ਆਪਾਂ ਗੱਲਬਾਤ ਕਰਦੇ ਹਾਂ। ਹਰਮੰਦਰ ਸਾਹਿਬ ਨੇ ਕਿਸੇ ਦਾ ਕੀ ਵਿਗਾੜਿਆ? ਅੱਜ ਫਿਰ 7ਵੀਂ ਵਾਰ, ਹੈਰਾਨਗੀ ਦੀ ਗੱਲ ਹੈ। ਤੇ ਜੇ ਦੋ ਬੰਦੇ ਫੜੇ ਜਾ ਚੁੱਕੇ ਨੇ, ਆ ਹੁਣੇ ਮੈਂ ਗਿਆਨੀ ਰਘਵੀਰ ਸਿੰਘ ਜੀ ਦਾ ਬਿਆਨ ਸੁਣ ਰਿਹਾ ਸੀ, ਕਹਿੰਦੇ ਦੋ ਬੰਦੇ ਫੜੇ ਜਾ ਚੁੱਕੇ ਨੇ, ਉਹਨਾਂ ਦੇ ਫੜੇ ਜਾਣ ਦੇ ਬਾਵਜੂਦ ਵੀ ਅੱਜ ਫੇਰ 7ਵੀਂ ਵਾਰ ਧਮਕੀ ਮਿਲਦੀ ਹੈ ਹਰਮੰਦਰ ਸਾਹਿਬ ਨੂੰ ਉਡਾਉਣ ਦੀ। ਤੇ ਜੇ ਦੁਬਾਰਾ ਧਮਕੀ ਮਿਲਦੀ ਹੈ, ਇਹਦਾ ਕਾਰਨ ਇਹਦੇ ਮਗਰ ਕੋਈ ਬਹੁਤ ਵੱਡਾ ਗੈਂਗ ਹੈ, ਬਹੁਤ ਜ਼ਿਆਦਾ ਲੋਕ ਨੇ। ਤੇ ਹੁਣ ਚੌਕਸ ਹੋਣ ਦੀ ਲੋੜ ਹੈ ਸਾਨੂੰ ਭਾਈ, ਅਵੇਸਲੇ ਹੋਣ ਦੀ ਲੋੜ ਨਹੀਂ।
ਜੇ ਕੋਈ ਐਦਾਂ ਦਾ ਕਾਂਡ ਹੋ ਰਿਹਾ ਹੈ, ਬਾਰ-ਬਾਰ ਹੋ ਰਿਹਾ ਹੈ, ਤਾਂ ਇਹਦਾ ਮਤਲਬ ਕੋਈ ਨਾ ਕੋਈ ਮਗਰ ਕਾਰਨ ਜ਼ਰੂਰ ਨੇ। ਇਹ ਸਾਨੂੰ ਸਮਝਣਾ ਪਵੇਗਾ, ਸੋਚਣਾ ਪਵੇਗਾ। ਤੇ ਹੁਣ ਪੰਜਾਬ ਪੁਲਿਸ ਨੂੰ ਵੀ ਚਾਹੀਦਾ ਹੈ ਵੀ ਜਿਹੜੇ ਬੰਦੇ ਤੁਸੀਂ ਫੜੇ ਨੇ, ਉਹਨਾਂ ਨੂੰ ਜਨਤਕ ਕਰੋ। ਮੈਂ ਕੱਲ੍ਹ ਵੀ ਰਾਤ ਵੀ ਲਾਈਵ ਹੋਇਆ ਸੀ ਇਸ ਵਿਸ਼ੇ ਤੇ। ਪੰਜਾਬ ਪੁਲਿਸ ਨੂੰ ਚਾਹੀਦਾ ਵੀ ਉਹਨਾਂ ਨੂੰ ਜਨਤਕ ਕਰੋ, ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਉਹ ਕਿਹੜੇ ਚਿਹਰੇ ਨੇ। ਤੇ ਪੰਜਾਬ ਪੁਲਿਸ ਨੇ ਕਿਹਾ ਵੀ ਦੋ ਬੰਦੇ ਫੜ ਲਏ ਨੇ, ਤੇ ਦੋਵਾਂ ਬੰਦਿਆਂ ਨੂੰ ਜਨਤਕ ਕਿਉਂ ਨਹੀਂ ਕੀਤਾ ਜਾ ਰਿਹਾ? ਕੀ ਪੁਲਿਸ ਪ੍ਰਸ਼ਾਸਨ ਨੂੰ ਕੋਈ ਡਰ ਹੈ ਜਾਂ ਫਿਰ ਇਹ ਫੜੇ ਜਾਣ ਦੀ ਅਫਵਾਹ ਹੈ? ਕਾਰਨ ਕੀ ਆ? ਮੁੱਦਾ ਕੀ ਆ? ਜੇ ਦੋ ਬੰਦੇ ਫੜੇ ਗਏ ਨੇ ਤੇ ਉਦੋਂ ਬਾਅਦ ਅੱਜ ਫੇਰ ਸੱਤਵੀਂ ਵਾਰ Email ਆਉਂਦੀ ਆ ਉਡਾਉਣ ਦੀ, ਹਰਮੰਦਰ ਸਾਹਿਬ ਨੂੰ ਧਮਕੀ ਮਿਲਦੀ ਆ, ਤੇ ਫਿਰ ਉਹ ਧਮਕੀਆਂ ਕੌਣ ਦੇ ਰਿਹਾ ਹੈ ਜੇ ਬੰਦੇ ਤੁਸੀਂ ਫੜ ਲਏ ਨੇ? ਇਹ ਸੋਚਣ ਵਾਲੀ ਗੱਲ ਹੈ ਪਿਆਰਿਓ। ਤੁਹਾਨੂੰ ਸਾਰੇ ਗੁਰਸਿੱਖਾਂ ਨੂੰ ਬੇਨਤੀ ਹੈ, ਤੁਸੀਂ ਆਪਣੇ ਆਪਣੇ ਪੇਜਾਂ ਤੋਂ, ਆਪਣੀ ਆਪਣੀ ਆਈਡੀ ਤੋਂ ਪੋਸਟਾਂ ਪਾਓ। ਆ ਹੁਣੇ ਹੁਣ ਥੋੜ੍ਹੀ ਦੇਰ ਗਿਆਨੀ ਰਘਬੀਰ ਸਿੰਘ ਦਾ ਬਿਆਨ ਸੁਣ ਰਿਹਾ ਸੀ ਤੇ ਤਾਂ ਕਰਕੇ ਮੈਂ ਲਾਈਵ ਹੋਇਆ ਵੀ ਇਹ ਕਾਰਨ ਕਿੱਧਰ ਨੂੰ ਜਾ ਰਹੇ ਨੇ। ਧਮਕੀ ਹਰਿਮੰਦਰ ਸਾਹਿਬ ਨੂੰ ਦੁਬਾਰਾ ਕੱਲ੍ਹ ਪੰਜ ਵਾਰੀ ਤੱਕ ਆਈ ਸੀ ਤੇ ਸਵੇਰੇ ਆਈ, ਅੱਜ ਫੇਰ ਆਈ। ਤੇ ਉਹ ਕੌਣ ਲੋਕ ਨੇ ਜਿਹੜੇ ਬਾਰ-ਬਾਰ ਥਾਂ-ਥਾਂ ਤੋਂ ਜਗ੍ਹਾ ਬਦਲ ਕੇ Email ਭੇਜ ਰਹੇ ਨੇ? ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿਹੜੇ ਵੀ ਮੇਰੀ ਵਿਚਾਰ ਨੂੰ ਸੁਣਦੇ ਹੋ, ਪਹਿਲਾਂ ਤਾਂ ਆਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਜਿੰਨੀ ਆਪਾਂ ਗੱਲ ਰੱਖਾਂਗੇ ਆਪਣੀ, ਉਨੀ ਅਪਰੋਚ ਬਣਨੀ ਆ। ਸਰਕਾਰਾਂ ਤੱਕ ਸਾਡੀ ਆਵਾਜ਼ ਪਹੁੰਚਣੀ ਚਾਹੀਦੀ ਹੈ, ਪਤਾ ਲੱਗਣਾ ਚਾਹੀਦਾ ਵੀ ਕੋਈ ਕਾਂਡ ਹੋ ਰਿਹਾ। ਨਰਿੰਦਰ ਸਿੰਘ ਮੋਦੀ ਹਰਮੰਦਰ ਸਾਹਿਬ ਆ ਕੇ ਨਮਸਕਾਰ ਕਰਦਾ, ਮੱਥਾ ਟੇਕਦਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਝੁਕਦਾ ਹੈ, ਕੀ ਅੱਜ ਉਹਨੂੰ ਪਤਾ ਨਹੀਂ ਵੀ ਅੱਜ ਉਸ ਘਰ ਦੇ ਅੰਦਰ ਕੀ ਹੋ ਰਿਹਾ ਹੈ? ਪਤਾ ਉਹਨਾਂ ਨੂੰ ਸਾਰਾ ਹੈ, ਪਰ ਕਾਰਨ ਕਿੱਥੇ ਨੇ? ਕਾਰਨ ਕਿੱਥੇ ਨੇ? ਕਿਹੜੇ ਬੰਦੇ ਨੇ? ਇਹ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ। ਕਿਉਂਕਿ ਇੱਕ ਪਾਸੇ ਆਪਾਂ ਕਹਿੰਦੇ ਵੀ ਸਰਬ ਸ੍ਰੇਸ਼ਟ ਹੈ, ਸਾਰਿਆਂ ਦਾ ਸਾਂਝਾ ਹੈ। ਜੇ ਸਾਰਿਆਂ ਦਾ ਸਾਂਝਾ, ਕੀ ਅੱਜ ਉਹਨਾਂ ਦਾ ਫਰਜ਼ ਨਹੀਂ ਬਣਦਾ? ਮੇਰੇ ਤਾਂ ਮਨ ਦੇ ਜਿਹੜੇ ਖਿਆਲ ਨੇ, ਉਹ ਇਹ ਵੀ ਨੇ ਵੀ ਸਾਡੇ ਜਥੇਦਾਰ ਸਾਹਿਬਾਨਾਂ ਨੂੰ ਇਹ ਚਾਹੀਦਾ ਹੈ ਵੀ ਤੁਸੀਂ ਸਰਕਾਰ ਦੇ ਨੁਮਾਇੰਦਿਆਂ ਨੂੰ ਤਲਬ ਕਰੋ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਤੇ ਜੇ ਮਹਾਰਾਜਾ ਰਣਜੀਤ ਸਿੰਘ ਨੇ ਕੰਜਰੀਆਂ ਨਚਾਈਆਂ, ਮੁਜਰਾ ਕਰਵਾਇਆ, ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਸ ਸਮੇਂ ਦੇ ਪ੍ਰਧਾਨ ਮੰਤਰੀ ਮਹਾਰਾਜਾ ਰਣਜੀਤ ਸਿੰਘ ਨੂੰ ਤਲਬ ਕੀਤਾ ਸੀ। ਇੰਨੀ ਜੁਰਤ ਸਾਡੇ ਜਥੇਦਾਰਾਂ ਵਿੱਚ ਵੀ ਹੋਣੀ ਚਾਹੀਦੀ ਆ।
ਤੀਜੇ ਕੁ ਦਿਨ ਕੋਈ ਨਾ ਕੋਈ ਉੱਠ ਕੇ ਧਮਕੀਆਂ ਦੇਣ ਲੱਗ ਪੈਂਦਾ, ਇਹਦੇ ਕਾਰਨ ਕੀ ਨੇ? ਮੈਂ ਹੈਰਾਨ ਆ ਵੀ ਦੋ ਬੰਦੇ ਫੜੇ ਜਾਣ ਤੋਂ ਬਾਅਦ ਵੀ ਅੱਜ ਫੇਰ ਹਰਮੰਦਰ ਸਾਹਿਬ ਨੂੰ ਉਡਾਉਣ ਦੀ ਧਮਕੀ ਮਿਲਦੀ ਹੈ। ਜਿਹੜੇ ਗੁਰਮੁਖ ਦੇਖ ਰਹੇ ਨੇ, ਮੈਂ ਤੁਹਾਨੂੰ ਬੇਨਤੀ ਕਰਦਾ ਵੀਡੀਓ ਨੂੰ ਸ਼ੇਅਰ ਕਰ ਦਿਓ, ਹਰ ਇੱਕ ਬੰਦੇ ਤੱਕ ਇਹ ਗੱਲ ਪਹੁੰਚਣੀ ਚਾਹੀਦੀ ਹੈ। ਤੇ ਤੁਸੀਂ ਆਪਣੀਆਂ ਆਈਡੀਆਂ ਤੋਂ ਵੀ, ਫੇਸਬੁੱਕ ਹੈ, WhatsApp ਹੈ, ਸਟੇਟਸ ਜ਼ਰੂਰ ਲਗਾਓ। ਜਿੰਨੇ ਜ਼ਿਆਦਾ ਆਪਾਂ ਸਟੇਟਸ ਲਾਵਾਂਗੇ, ਪੋਸਟਾਂ ਪਾਵਾਂਗੇ, ਇਹ ਸਰਕਾਰਾਂ ਤੱਕ ਗੱਲ ਫੇਰ ਪਹੁੰਚਣੀ ਆ। ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਪੰਜਾਬ ਵਿੱਚ ਕੁਝ ਹੋ ਰਿਹਾ, ਕਾਰਨ ਕੀ ਨੇ। ਤੇ ਜੇ ਆਪਾਂ ਅਵੇਸਲੇ ਹੋ ਕੇ ਚੁੱਪ ਕਰਕੇ ਬੈਠੇ ਰਹੇ, ਕੁਝ ਨਹੀਂ ਵੱਟੀਦਾ, ਬਾਅਦ ਵਿੱਚੋਂ ਪਛਤਾਵਾ ਰਹਿ ਜਾਣਾ ਇਕੱਲਾ। ਤੇ ਮੈਂ ਗਿਆਨੀ ਰਘਬੀਰ ਸਿੰਘ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਜਨਤਕ ਕੀਤੀ ਇਹ ਗੱਲ ਵੀ ਭਾਈ ਅੱਜ ਦੁਬਾਰਾ ਫੇਰ ਦੋ ਵਾਰ Email ਆ ਚੁੱਕੀ ਆ, ਸੱਤਵੀਂ ਵਾਰ ਅੱਜ ਮੇਲ ਮਿਲੀ ਆ, ਹਰਮੰਦਰ ਸਾਹਿਬ ਨੂੰ ਧਮਕੀ ਅੱਜ ਦੁਬਾਰਾ ਫੇਰ ਮਿਲੀ ਆ, ਆ ਹੁਣ ਥੋੜ੍ਹੀ ਦੇਰ ਪਹਿਲਾਂ। ਇਹ ਗੱਲਾਂ ਕੋਈ ਛੋਟੀਆਂ-ਮੋਟੀਆਂ ਨਹੀਂ ਵੀ ਦੋ ਬੰਦੇ ਫੜੇ ਗਏ ਹੋਣ ਤੇ ਉਸ ਤੋਂ ਬਾਅਦ ਫਿਰ ਇਹ ਬਾਰ-ਬਾਰ ਇਹ ਚੀਜ਼ਾਂ ਹੁੰਦੀਆਂ ਹੋਣ। ਇਹ ਪਤਾ ਕਰਨਾ ਪੈਣਾ ਵੀ ਇਹਦੇ ਮਗਰ ਕੌਣ ਹੈ, ਕਿੱਡਾ ਕੁ ਵੱਡਾ ਗੈਂਗ ਹੈ, ਕਿਸ ਗੈਂਗ ਨੇ ਇਹ ਕੰਮ ਸ਼ੁਰੂ ਕੀਤਾ ਹੈ, ਜਾਂ ਕਿਸੇ ਹਕੂਮਤਦਾਰ ਦਾ ਇਹ ਕੰਮ ਹੈ, ਕਿਸੇ ਦੇ ਮੋਢੇ ਤੇ ਧਰ ਕੇ ਕੋਈ ਚਲਾ ਰਿਹਾ ਹੈ। ਇਹ ਭਾਈ ਆਪਾਂ ਨੂੰ ਸੋਚਣਾ ਪੈਣਾ ਹੈ। ਮੈਂ ਤੁਹਾਨੂੰ ਬਾਰ-ਬਾਰ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਪੋਸਟਾਂ ਪਾਓ, ਆਹ ਮੇਰੀ ਵੀਡੀਓ ਨੂੰ ਵੀ ਸ਼ੇਅਰ ਕਰੋ ਵੱਧ ਤੋਂ ਵੱਧ। ਗੱਲ ਹਰ ਇੱਕ ਤੱਕ ਪਹੁੰਚਣੀ ਚਾਹੀਦੀ ਆ, ਹਰ ਇੱਕ ਨੁਮਾਇੰਦੇ ਤੱਕ ਪਹੁੰਚਣੀ ਚਾਹੀਦੀ ਆ। ਸਰਕਾਰੇ ਦੁਆਰੇ ਆਪਣੀ ਆਵਾਜ਼ ਜਾਵੇ ਵੀ ਹਰਮੰਦਰ ਸਾਹਿਬ ਸਾਰੀ ਦੁਨੀਆ ਦਾ ਸਰਬ ਸ਼੍ਰੇਸ਼ਠ ਸਾਂਝਾ ਹੈ। ਕਦੇ ਕਿਸੇ ਦੇ ਖਿਲਾਫ ਹਰਮੰਦਰ ਸਾਹਿਬ ਤੋਂ ਕੋਈ ਆਵਾਜ਼ ਨਹੀਂ ਉੱਠੀ, ਤੇ ਅੱਜ ਉਸ ਹਰਮੰਦਰ ਸਾਹਿਬ ਨੂੰ ਢਾਉਣ ਦੀਆਂ, ਉਡਾਉਣ ਦੀਆਂ ਇਹ ਮੇਲਾਂ ਕਿਵੇਂ ਆ ਰਹੀਆਂ ਨੇ? ਕੌਣ ਨੇ ਉਹ ਬੰਦੇ? ਉਹਨਾਂ ਨੂੰ ਫੜਦੇ ਕਿਉਂ ਨਹੀਂ? ਤੇ ਜੇ ਦੋ ਬੰਦੇ ਫੜੇ ਜਾਣ ਦੇ ਬਾਵਜੂਦ ਵੀ ਬਾਰ-ਬਾਰ ਇਹ ਮੇਲ ਆ ਰਹੀ ਹੈ, ਤਾਂ ਇਹਦੇ ਮਗਰ ਕਿਸ ਦਾ ਹੱਥ ਹੈ, ਕੌਣ ਇਹ ਕੰਮ ਕਰਵਾ ਰਿਹਾ ਹੈ, ਇਹ ਸਰਕਾਰਾਂ ਲੱਭਣ। ਕਿਉਂਕਿ ਸਰਕਾਰੀ ਨੁਮਾਇੰਦੇ ਵੀ ਹਰਮੰਦਰ ਸਾਹਿਬ ਆ ਕੇ ਝੁਕਦੇ ਨੇ, ਭਾਰਤ ਦਾ ਪ੍ਰਧਾਨ ਮੰਤਰੀ ਵੀ ਹਰਮੰਦਰ ਸਾਹਿਬ ਆ ਕੇ ਨਮਸਕਾਰਾਂ ਕਰਦਾ ਹੈ। ਉਹਨਾਂ ਦਾ ਵੀ ਬਰਾਬਰ ਫਰਜ਼ ਬਣਦਾ ਇਸ ਹਰਮੰਦਰ ਸਾਹਿਬ ਦੇ ਉੱਤੇ ਜਿਹੜੇ ਲੋਕ ਅਟੈਕ ਕਰਦੇ ਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਉਹਨਾਂ ਨੂੰ ਪਕੜ ਵਿੱਚ ਲਿਆ ਜਾਵੇ। ਇੱਥੇ ਹਰ ਇੱਕ ਬੰਦੇ ਦਾ ਫਰਜ਼ ਬਣਦਾ ਹੈ। ਮੈਂ ਕਈ ਦਿਨਾਂ ਤੋਂ ਬਾਰ-ਬਾਰ ਇਹ ਪੋਸਟਾਂ ਪਾ ਰਿਹਾ, ਮੇਰੀ ਗੱਲ ਨੂੰ ਸਮਝਿਓ। ਅੱਜ ਦੁਬਾਰਾ ਫੇਰ ਈਮੇਲ ਆਈ ਆ, ਮੈਂ ਬਾਰ-ਬਾਰ ਇਹ ਗੱਲ ਦੱਸ ਰਿਹਾ ਤੁਹਾਨੂੰ। ਅੱਜ ਸੱਤਵੀਂ ਵਾਰ ਮੇਲ ਆ ਚੁੱਕੀ ਆ, ਹਰਮੰਦਰ ਸਾਹਿਬ ਨੂੰ ਉਡਾਉਣ ਦੀ ਗੱਲ ਕੀਤੀ ਗਈ ਆ। ਇਹ ਸੁੱਖ ਮਨਾਉਂਦੇ ਸੀ ਪਰਸੋਂ ਵੀ ਚਲੋ ਬੰਦਾ ਫੜਿਆ ਗਿਆ, ਇੱਕ ਹੋਰ ਫੜਿਆ ਗਿਆ, ਦੋ ਬੰਦੇ ਫੜੇ ਗਏ। ਦੋ ਬੰਦੇ ਫੜੇ ਜਾਣ ਦੇ ਬਾਵਜੂਦ ਫੇਰ ਅੱਜ ਆ ਥੋੜ੍ਹੀ ਦੇਰ ਪਹਿਲਾਂ ਧਮਕੀਆਂ ਮਿਲਦੀਆਂ ਨੇ।
ਤੇ ਧਮਕੀਆਂ ਦੇਣ ਵਾਲੇ ਲੋਕ ਕੌਣ ਨੇ, ਇਹਨਾਂ ਦਾ ਪਤਾ ਸਾਨੂੰ ਕਰਨਾ ਪੈਣਾ ਹੈ। ਤੇ ਅਸੀਂ ਕਿਵੇਂ ਕਰਾਂਗੇ? ਸਰਕਾਰਾਂ ਨੂੰ ਮਜਬੂਰ ਕਰਕੇ। ਸਰਕਾਰਾਂ ਮਜਬੂਰ ਕਿਵੇਂ ਹੋਣਗੀਆਂ? ਜੇ ਅਸੀਂ ਪੋਸਟਾਂ ਪਾਵਾਂਗੇ। ਇਹ ਨਾ ਸੋਚੋ ਵੀ ਕਿਸੇ ਇੱਕ ਬੰਦੇ ਦਾ ਕੰਮ ਹੈ, ਉਹੀ ਸਮਝਣ ਜੋ ਹੀ ਨਜਿੱਠਣ। ਨਹੀਂ ਭਾਈ, ਹਰਮੰਦਰ ਸਾਹਿਬ ਆਪਾਂ ਸਾਰੇ ਹੀ ਜਾਂਦੇ ਹਾਂ। ਹਰਮੰਦਰ ਸਾਹਿਬ ਜਾ ਕੇ ਪਰਕਰਮਾ 'ਚ ਖੜ੍ਹ ਕੇ ਉੱਥੇ ਸਰੋਵਰ ਦੇ ਉੱਤੋਂ ਦੀ ਆਪਾਂ ਸਾਰੇ ਹੀ ਤਸਵੀਰਾਂ ਖਿੱਚਦੇ ਹਾਂ, ਉਦੋਂ ਬੜੀ ਵਾਹ ਵਾਹ ਲਈਦੀ ਹੈ, ਉਦੋਂ ਤਸਵੀਰਾਂ ਆਪਾਂ ਸਾਰੇ ਚੰਗੀਆਂ ਖਿੱਚਦੇ ਹਾਂ। ਪਰ ਜੇ ਅੱਜ ਉੱਥੇ ਤਸਵੀਰਾਂ ਖਿਚਾਉਣ ਵਾਲੇ ਅਸਥਾਨ ਨੂੰ ਕੋਈ ਢਾਹ ਲਾਉਣ ਦਾ ਯਤਨ ਕਰਦਾ ਹੈ, ਕੀ ਫਿਰ ਆਪਣਾ ਸਾਰਿਆਂ ਦਾ ਫਰਜ਼ ਨਹੀਂ ਬਣਦਾ ਵੀ ਅੱਜ ਆਪਾਂ ਵੀ ਕੁਝ ਬੋਲੀਏ? ਆਪਣਾ ਸਾਰਿਆਂ ਦਾ ਫਰਜ਼ ਬਣਦਾ ਭਾਈ। ਮੈਂ ਆਪਣੀ ਜ਼ਿੰਮੇਵਾਰੀ ਜਿੰਨੀ ਨਿਭਾ ਸਕਦਾ ਸੀ ਮੈਂ ਨਿਭਾ ਰਿਹਾ, ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰ ਰਿਹਾ, ਤੁਹਾਡੇ ਤੱਕ ਸੁਨੇਹਾ ਦੇ ਰਿਹਾ। ਜਾਗੋ ਗੁਰਸਿੱਖੋ, ਜਾਗਣਾ ਸਾਡਾ ਫਰਜ਼ ਹੈ। ਜੇ ਅੱਜ ਨਾ ਜਾਗੇ ਤੇ ਕਦੇ ਨਹੀਂ ਜਾਗਿਆ ਜਾਣਾ, ਪਛਤਾਵਾ ਰਹਿ ਜਾਣਾ ਪੱਲੇ। ਤੁਹਾਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਬਾਰ-ਬਾਰ ਬੇਨਤੀ ਹੀ ਕਰ ਰਿਹਾ ਵੀ ਆਪੋ ਆਪਣੇ ਪੇਜ ਤੋਂ, ਭਾਵੇਂ WhatsApp ਹੈ, Instagram ਹੈ, Telegram ਹੈ, Facebook ਹੈ, ਜਿਹੜਾ ਵੀ ਪਲੇਟਫਾਰਮ ਤੁਸੀਂ ਨੈੱਟ ਦੇ ਉੱਤੇ ਯੂਜ਼ ਕਰ ਰਹੇ ਹੋ, ਉੱਥੇ ਕੋਈ ਨਾ ਕੋਈ ਪੋਸਟ ਜ਼ਰੂਰ ਪਾਓ, ਸਰਕਾਰਾਂ ਦੇ ਕੰਨਾਂ ਤੱਕ ਗੱਲ ਜ਼ਰੂਰ ਪਹੁੰਚਾਓ। ਜਿੰਨੀ ਜ਼ਿਆਦਾ ਪੋਸਟ ਪਵੇਗੀ ਨੈੱਟ ਦੇ ਉੱਤੇ, ਉਨੀ ਜ਼ਿਆਦਾ ਜਲਦੀ ਸਰਕਾਰਾਂ ਦੇ ਕੰਨਾਂ ਤੱਕ ਗੱਲ ਪਹੁੰਚਣੀ ਆ। ਤੇ ਆ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਬਾਰ-ਬਾਰ ਮੈਂ ਕਹਿੰਦਾ ਆ ਰਿਹਾ, ਕਿਉਂਕਿ ਸਾਡੀ ਗੱਲ ਪਹੁੰਚਣੀ ਚਾਹੀਦੀ ਆ, ਕਿਉਂਕਿ ਅਸੀਂ ਸਰਕਾਰ ਦਾ ਕੱਖ ਨਹੀਂ ਵਿਗਾੜਿਆ, ਨਾ ਕਿਸੇ ਪ੍ਰਸ਼ਾਸਨ ਦਾ ਵਿਗਾੜਿਆ। ਤੇ ਹਰਮੰਦਰ ਸਾਹਿਬ ਤਾਂ ਹੈ ਹੀ ਸ਼ਾਂਤੀ ਦਾ ਪੁੰਜ, ਜਿੱਥੇ ਦੇਸਾਂ ਵਿਦੇਸਾਂ ਦੇ ਲੋਕ ਆ ਕੇ ਸ਼ਾਂਤੀ ਲੈਂਦੇ ਨੇ, ਤੇ ਉਸ ਸਥਾਨ ਦੀ ਸ਼ਾਂਤੀ ਭੰਗ ਕਰਨ ਦਾ ਯਤਨ ਕਿਹੜੇ ਲੋਕ ਕਰ ਰਹੇ ਨੇ? ਵਿਦੇਸ਼ਾਂ ਦੇ ਗੋਰੇ ਲੋਕ, ਅੰਗਰੇਜ਼ ਲੋਕ ਆ ਕੇ ਹਰਮੰਦਰ ਸਾਹਿਬ ਵਿੱਚ ਸ਼ਾਂਤੀ ਲੱਭਦੇ ਨੇ। ਜਦੋਂ ਇੰਗਲੈਂਡ ਦੀ ਰਾਣੀ ਐਲਿਜ਼ਾਬੈਥ ਹਰਮੰਦਰ ਸਾਹਿਬ ਆਈ ਸੀ ਨਾ, ਉਹਨੂੰ ਸਵਾਲ ਕੀਤਾ ਗਿਆ ਸੀਗਾ ਸਰਦਾਰ ਗੁਰਚਰਨ ਸਿੰਘ ਟੌਹੜਾ ਵੱਲੋਂ। ਉਹਨੂੰ ਪੁੱਛਿਆ ਗਿਆ ਸੀ ਵੀ ਤੂੰ ਇੰਡੀਆ ਘੁੰਮਣ ਆਈ ਆ, ਤੈਨੂੰ ਕਿਵੇਂ ਦਾ ਲੱਗਿਆ ਇੰਡੀਆ ਦੇ ਵਿੱਚ, ਕਿਹੜੀ ਚੀਜ਼ ਵਧੀਆ ਲੱਗੀ? ਉਹ ਕਹਿੰਦੀ ਜੀ ਮੈਂ ਧਾਰਮਿਕ ਨਾਤੇ ਤੋਂ ਗੱਲਾਂ ਕਰਦੀ ਆ। ਕਹਿੰਦੀ ਮੈਂ ਤਾਜ ਮਹਿਲ ਵੇਖਿਆ, ਮੈਨੂੰ ਪਤਾ ਲੱਗਿਆ ਵੀ ਇੰਡੀਆ ਦੇ ਵਿੱਚ ਤਾਜ ਮਹਿਲ ਵੇਖਣ ਯੋਗ ਚੀਜ਼ ਹੈ। ਕਹਿੰਦੀ ਮੈਂ ਤਾਜ ਮਹਿਲ ਗਈ ਸੀ, ਵੇਖ ਕੇ ਆਈ, ਉਸ ਤੋਂ ਬਾਅਦ ਹਰਮੰਦਰ ਸਾਹਿਬ ਆਈ ਆਂ। ਕਹਿੰਦੀ ਹਰਮੰਦਰ ਸਾਹਿਬ ਦਾ ਤੇ ਤਾਜ ਮਹਿਲ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਕਹਿੰਦੀ ਉੱਥੇ ਮੌਤ ਵਰਗਾ ਸਨਾਟਾ ਸੀ, ਪਰ ਕਹਿੰਦੀ ਜਦੋਂ ਹਰਮੰਦਰ ਸਾਹਿਬ ਆਈ, ਇੱਥੇ ਮੇਰੀ ਮੋਈ ਪੋਈ 'ਚ ਜਾਨ ਪੈ ਗਈ, ਇੱਥੇ ਮਨ ਖਿੜ ਗਿਆ, ਇੱਥੇ ਮੈਨੂੰ ਬੜਾ ਆਨੰਦ ਆਇਆ, ਮੈਨੂੰ ਸ਼ਾਂਤੀ ਮਿਲੀ ਇੱਥੇ ਆ ਕੇ। ਹਰਮੰਦਰ ਸਾਹਿਬ ਉਹ ਸ਼ਾਂਤੀ ਦਾ ਪ੍ਰਤੀਕ ਹੈ ਜਿੱਥੇ ਵਿਦੇਸ਼ਾਂ ਦੇ ਲੋਕ ਆ ਕੇ ਵੀ ਸ਼ਾਂਤੀ ਲੈਂਦੇ ਨੇ।
ਇਹ ਕਦੇ ਕਿਸੇ ਦੇ ਖਿਲਾਫ ਨਹੀਂ ਜਾਂਦਾ ਹਰਮੰਦਰ ਸਾਹਿਬ। ਤੇ ਕਿਹੜੇ ਲੋਕ ਨੇ ਜਿਹੜੇ ਇਹ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ? ਸਰਕਾਰਾਂ ਦਾ ਫਰਜ਼ ਬਣਦਾ ਉਹਨਾਂ ਲੋਕਾਂ ਨੂੰ ਪਕੜ ਵਿੱਚ ਲੈਣਾ, ਉਹਨਾਂ ਨੂੰ ਲੱਭਣਾ। ਤੇ ਜੇ ਸਰਕਾਰਾਂ ਸੁੱਤੀਆਂ ਪਈਆਂ ਨੇ ਤਾਂ ਜਗਾਉਣਾ ਭਾਈ ਆਪਣਾ ਸਾਰਿਆਂ ਦਾ, ਸਿੱਖਾਂ ਦਾ ਫਰਜ਼ ਹੈ ਕਿ ਆਪਣੀਆਂ ਆਪਣੀਆਂ ਪੋਸਟਾਂ ਪਾਈਏ, ਆਪਣੀ ਆਪਣੀ ਆਵਾਜ਼ ਬੁਲੰਦ ਕਰੀਏ, ਤਾਂ ਕਿ ਸਰਕਾਰਾਂ ਨੂੰ ਇਸ ਗੱਲ ਦਾ ਪਤਾ ਲੱਗੇ ਵੀ ਹੋ ਕੀ ਰਿਹਾ, ਚੱਲ ਕੀ ਰਿਹਾ। ਆ ਥੋੜੀ ਦੇਰ ਪਹਿਲਾਂ ਗਿਆਨੀ ਰਘਵੀਰ ਸਿੰਘ ਜੀ ਨੇ ਬਿਆਨ ਦਿੱਤਾ ਕਿ ਅੱਜ 7ਵੀਂ ਵਾਰ ਈਮੇਲ ਆ ਚੁੱਕੀ ਆ। ਮੈਂ ਬਾਰ-ਬਾਰ ਇਹ ਗੱਲ ਰਿਪੀਟ ਕਰ ਰਿਹਾ ਕਿਉਂਕਿ ਨਵੇਂ ਵੀਰ ਜਿਹੜੇ ਸੁਣ ਰਹੇ ਨੇ ਉਹ ਕਹਿਣਗੇ ਪਤਾ ਨਹੀਂ ਗੱਲ ਕੀ ਆ ਕੀ ਨਾ। ਮੈਂ ਬਾਰ-ਬਾਰ ਤਾਂ ਰਿਪੀਟ ਕਰ ਰਿਹਾ ਇਸ ਗੱਲ ਨੂੰ। ਬਾਈ 7ਵੀਂ ਵਾਰ ਈਮੇਲ ਆ ਚੁੱਕੀ ਆ, ਦੋ ਬੰਦੇ ਫੜੇ ਜਾ ਚੁੱਕੇ ਨੇ। ਦੋ ਬੰਦੇ ਫੜੇ ਜਾਣ ਦੇ ਬਾਵਜੂਦ ਵੀ ਧਮਕੀ ਦੀਆਂ ਈਮੇਲਾਂ ਆ ਰਹੀਆਂ ਨੇ ਸ਼੍ਰੋਮਣੀ ਕਮੇਟੀ ਨੂੰ। ਤੇ ਇਹਦੇ ਨਾਲੋਂ ਵੱਡਾ ਦੁਖਾਂਤ ਕੀ ਹੋ ਸਕਦਾ ਹੈ? ਜਾਂ ਫਿਰ ਇਹ ਸੋਚੋ ਵੀ ਕਿੱਡਾ ਕੁ ਵੱਡਾ ਗੈਂਗ ਹੋ ਸਕਦਾ, ਉਹਨਾਂ ਦੇ ਮਗਰ ਕਿੱਡੀਆਂ ਕੁ ਸਾਜ਼ਿਸ਼ਾਂ ਹੋ ਸਕਦੀਆਂ ਨੇ, ਜਿਹੜੇ ਆਪਣੇ ਬੰਦੇ ਫੜੇ ਜਾਣ ਤੋਂ ਬਾਅਦ ਵੀ ਬਾਜ਼ ਨਹੀਂ ਆ ਰਹੇ। ਕੀ ਉਹਨਾਂ ਨੂੰ ਪਤਾ ਨਹੀਂ ਵੀ ਸਾਡੇ ਨਾਲ ਦੇ ਸਾਥੀ ਫੜੇ ਗਏ ਤੇ ਫਿਰ ਵੀ ਉਹ ਲੋਕ ਬਾਜ਼ ਨਹੀਂ ਆ ਰਹੇ? ਇਹਦਾ ਮਤਲਬ ਉਹਨਾਂ ਦੇ ਮਗਰ ਕੋਈ ਵੱਡੀ ਤਾਕਤ ਹੈ, ਕੋਈ ਵੀ ਧਿਰ ਹੋ ਸਕਦੀ ਹੈ, ਚਲੋ ਆਪਾਂ ਹੁਣ ਕਹਿ ਨਹੀਂ ਸਕਦੇ ਇੱਕ। ਤੇ ਪੁਲਿਸ ਪ੍ਰਸ਼ਾਸਨ ਉਹਨਾਂ ਲੋਕਾਂ ਨੂੰ ਦੁਨੀਆ ਦੇ ਸਾਹਮਣੇ ਕਿਉਂ ਨਹੀਂ ਕਰ ਰਿਹਾ, ਲੋਕਾਂ ਸਾਹਮਣੇ ਤਸਵੀਰ ਕਿਉਂ ਨਹੀਂ ਲੈ ਕੇ ਆ ਰਿਹਾ? ਇਹਦੇ ਮਤਲਬ ਇਹਦੇ ਕਾਰਨ ਨੇ, ਇਹਦੇ ਪਿੱਛੇ ਵੀ ਕੋਈ ਨਾ ਕੋਈ ਵੱਡੀ ਸਾਜ਼ਿਸ਼ ਹੈ। ਤੇ ਜੇ ਮਗਰ ਵੱਡੀ ਧਿਰ ਨਾ ਹੁੰਦੀ, ਜਿਹੜੇ ਦੋ ਜਾਣੇ ਫੜੇ ਨੇ ਪ੍ਰਸ਼ਾਸਨ ਨੇ ਦਿਖਾ ਦੇਣੇ ਸੀ ਭਾਈ ਆਹ ਬੰਦੇ ਨੇ। ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਸੀ ਉਹਨਾਂ ਦੀ ਤਸਵੀਰ, ਉਹਨਾਂ ਦੀ ਫੋਟੋ ਜਨਤਕ ਕਰਦੇ, ਜਨਤਾ ਦੇ ਸਾਹਮਣੇ ਲੈ ਕੇ ਆਉਣੇ ਚਾਹੀਦੇ ਸੀ ਵੀ ਆਹ ਬੰਦੇ ਨੇ ਜੀ ਫੜੇ ਗਏ। ਦੋ ਬੰਦੇ ਫੜੇ ਜਾਣ ਦੇ ਬਾਵਜੂਦ ਵੀ ਵਾਰ-ਵਾਰ ਧਮਕੀ ਮਿਲ ਰਹੀ ਹੈ, ਈਮੇਲਾਂ ਮਿਲਦੀਆਂ ਨੇ। ਇਹਦਾ ਮਤਲਬ ਇਹ ਆ ਵੀ ਉਹਨਾਂ ਦੇ ਮਗਰ ਕੋਈ ਬਹੁਤ ਵੱਡੀ ਤਾਕਤ ਲੱਗੀ ਹੋਈ ਆ। ਤੇ ਗੁਰਸਿੱਖੋ, ਸਮਝਣਾ ਆਪਾਂ ਨੂੰ ਪੈਣਾ, ਧਿਆਨ ਆਪਾਂ ਨੂੰ ਦੇਣਾ ਪੈਣਾ। ਮੈਂ ਆਓ ਤੁਹਾਡਾ ਸਮਾਂ ਨਾ ਲਵਾਂ, ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਆਹ ਵੀਡੀਓ ਸ਼ੇਅਰ ਕਰੋ ਜਲਦੀ ਤੋਂ ਜਲਦੀ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਤੁਸੀਂ ਵੀ ਆਪਣੇ ਆਪਣੇ ਪਲੇਟਫਾਰਮ ਤੋਂ ਵੀਡੀਓ ਜ਼ਰੂਰ ਪਾਓ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੱਲ ਜ਼ਰੂਰ ਕਹਾਂਗਾ, ਮੁੱਢ ਤੋਂ ਲੈ ਕੇ ਵੀਡੀਓ ਸਾਰੀ ਸੁਣਿਓ, ਫੇਰ ਨਤੀਜਾ ਲਿਓ।